ਜਾਂ ਬੜੇ ਖਰਾਬ ਬੰਦੇ ਕਰਦੇ ਨੇ ਝਾੜੂ ਵਾਲੇ। ਭਾਈ ਆਦਾ ਇੱਥੇ ਰਾਸ਼ਨ ਪਾਣੀ ਕੋਈ ਆਵੇ ਆਦੇ ਝਾੜੂ ਵਾਲੇ ਲੈ ਜਾਂਦੇ। ਤੁਹਾਡੇ ਕਿੱਦਾਂ ਸਰਕਾਰ ਹੈਗੀ ਹੈ, ਸਾਨੂੰ ਵਧੀਆ ਹੈਗੀ ਹੈ, ਅਸੀਂ ਉਹਦਾ ਵੀ ਵਧੀਆ ਰਹਿੰਦੇ ਆ। ਹੁਣ ਸਾਨੂੰ ਕੋਈ ਨਹੀਂ ਪੁੱਛਦਾ, ਅਸੀਂ ਤੁਹਾਡੇ ਪਿੰਡ ਸਾਰਿਆਂ ਦੇ ਨਾਲ ਨੇ ਤੁਹਾਡੇ।
ਨਹੀਂ, ਹੁਣ ਆਪਾਂ ਤੁਹਾਨੂੰ ਕੀ ਭੇਜ ਸਕਦੇ ਹਾਂ?
ਕਮਰੇ ਦੀ ਸਹਾਇਤਾ ਕੀਤੀ ਜਾਵੇ। ਪਿਛਲੀ ਕਰੀ ਮੈਨੂੰ ਕਮਰੇ ਕੋਈ ਨਹੀਂ, ਦਰਖਾਸਤਾਂ ਦਿੱਤੀਆਂ ਝਾੜੂ ਵਾਲਿਆਂ ਨੇ ਲਾਈਆਂ।
ਅੱਛਾ।
ਭਾਈ ਨਹੀਂ ਕਮਰੇ ਜਿਹੜਾ ਮੁਆਵਜ਼ਾ ਬਣਦਾ ਉਹ ਦਿੱਤਾ ਜਾਵੇ।
ਆਇਆ ਸੀ, ਕਮਰਾ ਤੇ ਰਖਾ ਦਿੱਤਾ।
ਮੁਆਵਜ਼ਾ ਤਾਂ ਦਵਾ ਦਾਂਗੇ। ਉਹ ਇੱਕ ਦੱਸਿਓ, ਇੱਥੇ ਪਸ਼ੂਆਂ ਵਾਸਤੇ ਚਾਰੇ ਚੂਰੇ ਦੀ ਲੋੜ ਹੈ?
ਚਾਰੇ
ਇੱਕ ਤਾਂ ਚਾਰਾ ਭੇਜ ਦਿੰਦੇ ਆ ਤੁਹਾਡੇ ਕੋਲ ਤੇ ਤੂੜੀ ਭੇਜ ਦਿੰਦੇ ਆ, ਚਾਰਾ ਭੇਜ ਦਿੰਦੇ ਆ।
ਇੱਕ ਸਰ ਬੰਨ ਬਣਾ ਜਾਵੇ, ਸਾਨੂੰ ਬਹੁਤ ਦਿੱਕਤ ਆਉਂਦੀ ਹੈ। ਤੇ ਇੱਕ ਸਰ ਮੰਨਦੇ ਇਸ ਨਾ ਮੇਰੇ ਭਰਾ ਤੇ ਕੁੜੀਆ ਬੇਟੀ ਜਵਾਨ ਸ਼ਾਦੀ ਕਰਨੀ ਸੀ ਤੇ ਤੁਸੀਂ ਹੈਲਪ ਕਰੋ ਜੀ, ਕੋਈ ਹੈਲਪ ਤੁਸੀਂ ਕੀਤੀ ਜਾਵੇ ਸਹਾਇਤਾ।
ਸਹਾਇਤਾ
ਬੀਬੀ ਸੁਣ ਲਓ ਕੀ ਕਹਿੰਦੇ ਆ। ਹਾਂਜੀ ਬੀਬੀ ਆ।
ਹਾਂਜੀ ਬਾਦਲ ਸਾਹਿਬ, ਅੱਗੇ ਵੀ ਅਸੀਂ ਦੁੱਧ ਤੇ ਸਾਨੂੰ ਬਹੁਤ ਮਾਣ ਹੈ ਤੇ ਹੁਣ ਵੀ ਹੁਣ ਸਾਨੂੰ ਦੁੱਧ ਤੇ ਮਾਣ ਹੈ।
ਹਾਂਜੀ।
ਸਾਡੀ ਸੁਣਾਈ ਹੋਣੀ ਚਾਹੀਦੀ ਹੈ।
ਨਹੀਂ, ਦੱਸੋ ਤੁਸੀਂ।
ਸਾਡੇ ਘਰ ਬਾਰ ਪਰਿਵਾਰ ਬਹੁਤ ਦੁਖੀ ਹੋ ਰਿਹਾ ਹੈ। ਡੋਬਾ ਆਇਆ ਹੈ, ਅਸੀਂ ਜੀ ਨਾ ਜੀ ਨਹੀਂ ਰਹੇ ਹੈ। ਸਾਨੂੰ ਇੱਕ ਟਾਈਮ ਦੀ ਰੋਟੀ ਮਿਲਦੀ ਤੇ ਅਸੀਂ ਵੰਡ ਕੇ ਉਹੀ ਸ਼ਾਮ ਸਵੇਰੇ ਬੇਈ ਖਾਂਦੇ ਹਾਂ। ਅੱਜ ਵੀ ਸਾਨੂੰ ਰਾਤ ਦੇ ਫੁਲਕੇ ਆਏ ਨੇ, ਅਸੀਂ ਉਹ ਖਾ ਲੈਨੇ। ਸਾਡੇ ਕੋਈ ਘਰ ਦੇ ਮਾੜੇ ਹਾਲਾਤ ਨੇ।
ਇੱਥੇ ਇੱਕ ਮਿੰਟ, ਅ- ਅ- ਆਪਾਂ ਇੱਥੇ ਲੰਗਰ ਦਵਾ ਜੀ।
ਲੰਗਰ ਤਾਂ ਅਸੀਂ ਹੁਣ ਇਹ ਟਾਈਮ ਹਾਬ ਨਾ ਕੋਈ ਨਹੀਂ ਆਏ ਨੇ, ਦੇ ਗਏ ਨੇ, ਦੁੱਧ ਜਿੱਤਾ ਖਾਂਦੇ ਪਏ। ਬਾਕੀ ਸਾਨੂੰ ਸਾਡੀਆਂ ਫਸਲਾਂ ਦੀ ਕੀਮਤ ਤੇ ਬੰਨ ਪਾਉਣਾ ਚਾਹੀਦਾ।
ਬੰਨ ਆਪਣੇ ਆਪ ਲਾਉਣਾ ਪੈਣਾ ਕਿ ਕਿਵੇਂ?
ਇਹਦਾ ਤਾਂ ਗਵਰਨਮੈਂਟ ਦੇ ਤੁਹਾਡੇ ਠੀਕ ਹੀ ਪਾਵੇਗਾ।
ਕਿੰਨਾ ਕਿੰਨਾ ਲੰਬਾ ਬੰਨ ਹੈ?
ਹੋਵੇਗਾ ਤਿੰਨ ਚਾਰ ਕਿਲੋਮੀਟਰ ਤਾਂ ਸਾਡੇ ਏਰੀਆ ਹੀ ਤਾਂ ਬਣਦਾ ਹੀ ਹੈ, ਉਸ ਤੋਂ ਅੱਗੇ ਤਾਂ ਫਿਰ ਜਿਹੜਾ ਹੈ ਆਪੋ ਆਪਦਾ ਕੋਈ।
ਅੱਛਾ, ਰੁੜ ਰੁੜ ਗਿਆ ਬੰਨ ਸਾਰਾ?
ਹਾਂਜੀ।
ਬੰਨ ਨਹੀਂ ਜਦੋਂ ਅੱਛਾ ਹੈ ਹੀ ਨਹੀਂ।
ਰਹੇ ਨੇ ਜੀ।
ਅੱਛਾ, ਜਦੋਂ ਪਾਣੀ ਆਉਂਦਾ ਆਪਣੇ ਆਪ ਹੋ ਜਾਂਦਾ।
ਤਾਂ ਇੱਕ ਪ- ਕ- ਪੱਕੀਆਂ ਜ਼ਮੀਨਾਂ ਕਿਹੜੀ ਕੱਚੀਆਂ
ਆਹ ਤਾਂ ਜਦੋਂ ਸਰਕਾਰ ਆਪਣੀ ਬਣੀ ਫਿਰ ਸੀਮੈਂਟ ਸੀਮੈਂਟ ਦਾ ਆਪਾਂ ਪੂਰਾ ਨਹਿਰੀਕਰਨ ਕਰ ਦਾਂਗੇ, ਜਿਵੇਂ ਆਪਾਂ ਬਣਾਉਂਦੇ ਆ ਨਾ ਸਾਰਾ ਪੱਕੇ। ਦੂਜੀ ਜਿੰਨੀਆਂ ਥੋੜੀ ਕੱਚੀ ਜ਼ਮੀਨਾਂ ਹੈ, ਜਿਸ ਦਿਨ ਸਰਕਾਰ ਆਪਣੀ ਆ ਗਈ, ਇੱਕ ਹਫ਼ਤੇ ਦੇ ਅੰਦਰ ਸਾਰੇ, ਇੱਕ ਹਫ਼ਤੇ 'ਚ ਮੈਂ ਪੂਰਾ ਕਰ ਦਾਂਗਾ।
ਤਾਂ ਆਪਣੇ ਟਰਾਂਸਫਾਰਮਰ
ਬਾਦਲ ਸਾਹਿਬ, ਇੱਕ ਹੋਰ ਬੇਨਤੀ ਹੈ ਵੀ ਜਿਹੜੇ ਕਨੈਕਸ਼ਨ ਇਹਨਾਂ ਨੇ ਦੋ ਹਜ਼ਾਰ ਸੱਤ ਵਿੱਚ ਟੂਰ ਕਨੈਕਸ਼ਨ ਕੱਢੇ ਸੀ, ਸਾਡੇ ਕੱਢੇ ਤਮਾਮ ਨੋਟਿਸ ਘਰੇ ਆ ਗਏ। ਜਦੋਂ ਅਸੀਂ ਕੀਮਤ ਭਰਨ ਲੱਗੇ ਤਾਂ ਸਾਨੂੰ ਕਹਿੰਦੇ ਤੁਹਾਡੀ ਇੱਕ ਗਰਦੌਰੀ ਵਾਲੀ ਪੈਲੀ ਨਹੀਂ ਲੱਗਣੀ, ਰੱਦ ਕਰ ਦਿਓ।
ਆਪਾਂ ਸਾਰਾ ਢਾਂਚਾ ਠੀਕ ਕਰਾਂਗੇ। ਜਿਹੜੇ ਕਬਜ਼ਾ ਜਿਹਦੇ ਹੈ ਉਹਦੇ ਨਾਂ ਤੇ ਆਪਾਂ ਅ, ਜ਼ਮੀਨਾਂ ਕਰਾਂਗੇ।
ਸਭ ਕੱਚੀ ਪੱਕੀ ਵਾਲੇ ਨੂੰ ਕਨੈਕਸ਼ਨ ਮਿਲਣਾ ਚਾਹੀਦਾ ਹੈ।
ਪੱਕਾ ਉਹ ਤਾਂ ਕਰ ਦਾਂਗੇ ਕੋਈ।
ਹੋਰ ਕਿਆ?
ਇਹ ਇਹ ਹੀ ਆਪਣੀ ਪਾਰਟੀ ਜਿਹੜੀ ਅਸਲ ਆਪਾਂ ਭੁੱਲ ਗਏ ਸਾਂ, ਤਾਂ ਠੋਕਰਾਂ ਖਾ ਰਹੇ ਹਾਂ। ਹੁਣ।
ਕੋਈ ਗੱਲ ਨਹੀਂ।
ਪੁਲਾਂ ਸਰ ਬਾ ਪੁਲਾਂ ਸਾਰੀਆਂ ਇਹਨਾਂ ਬਣਾਈਆਂ, ਬਾਪੂ ਨੇ ਬਣਾਈਆਂ ਨੇ, ਬੜਾ ਕੰਮ ਕੀਤਾ। ਪੱਕੀ ਜ਼ਮੀਨ ਉਹਨੇ ਕੀਤੀ ਏ, ਸਾਰਾ ਕੁਝ ਉਹਨੇ ਕੀਤਾ ਹੈ। ਹਾਂ, ਤੇ ਕਰਜ਼ਾ ਜਿਹੜਾ ਹੈਗਾ ਉਹ ਵੀ ਮਾਫ ਹੋ ਜਾਂਦੇ ਤੇ ਸਾਰਾ ਕੁਝ ਹੋਵੇਗਾ ਬਾਕੀ।
ਆਪਣੀ ਸਰਕਾਰ ਆ ਗਈ ਨਾ, ਮੇਰੇ ਪੰਜਾਬ ਵਿੱਚ ਇੱਕ ਵੀ ਮਕਾਨ ਕੱਚਾ ਨਹੀਂ ਹੋਊਗਾ।
ਝਾੜੂ ਵਾਲਾ ਕਰਨ।
ਜਿਵੇਂ ਆਪਾਂ ਪਹਿਲੇ ਮੈਂ ਜਿਵੇਂ ਸੜਕਾਂ ਬਣਾਈਆਂ ਤੁਹਾਡੀਆਂ ਸਾਰੇ ਕੀਤੀਆਂ, ਹੁਣ ਤੁਹਾਡੇ ਵੀ ਇੱਕ ਗਰੀਬ ਦਾ ਇੱਕ ਘਰ ਜ਼ਰੂਰ ਹੋਊਗਾ।
ਪੱਕੀਆਂ ਬਣੀਆਂ ਉਹਨਾਂ ਦੇ ਅੰਦਰ ਪੁਲਾਂ।
ਆਹ ਕਰ ਦਾਂਗੇ।
ਹੁਣ ਭਗਵੰਤ ਮਾਨ ਉੱਥੇ ਨਾਟਕ ਬਾਣ ਅ, ਮ, ਮਾਰ ਤੇ ਬੈਠਾ ਆ ਉੱਥੇ, ਆਂਦਾ ਮੈਂ ਅ, ਦੂਜਾ ਸਰਕਾਰੀ ਹਸਪਤਾਲ ਹੈ, ਆਂਦਾ ਮੈਂ ਮੋਦੀ ਨਾਲ ਜਾਵਾਂ ਤਾਂ ਕਿੱਥੇ ਮੋਦੀ ਨਾਲ ਗਿਆ? ਕੋਈ ਮੋਦੀ ਨਾਲ ਨਹੀਂ ਗਿਆ ਹੈ। ਉੱਥੇ ਜਾਣ ਹੀ ਕੋਈ ਨੀ ਦਿੱਤਾ, ਉਹਲੇ ਛਾਲ ਕਰ ਤੇ ਪੀਆਰੇ ਵਿੱਚ।
ਚਲੋ ਫਿਰ ਮੈਂ ਕਰਦਾ।
ਤੇ ਆਪਣੇ ਕਮਰਿਆਂ ਦਾ ਵੀ ਕਰਨਾ।
ਠੀਕ।